ਸਭ ਘਟ ਤਿਸ ਕੇ ਓਹੁ ਕਰਨੈਹਾਰੁ, ਸਦਾ ਸਦਾ ਤਿਸ ਕੋ ਨਮਸਕਾਰ।
ਸਭ ਘਟ ਕਿਹਦੇ ਨੇ? ਸੰਤ ਦੇ ਨੇ। ਤਿਸ ਕੇ, ਸਗਲੀ ਧਰਤੀ ਸਾਧ ਕੀ। ਹਿਰਦੇ ਤਾਂ ਸਾਰੇ ਘਟ ਉਹਦੇ ਹੀ ਨੇ, ਇਹਨੇ ਤਸਕਰ ਨੇ ਤਾਂ ਕਬਜ਼ਾ ਕਰ ਲਿਆ ਧੱਕੇ ਨਾਲ। ਤਸਕਰ ਬੈਠੇ ਗਾਹੇ। ਮਨ ਮਬਾਸੀ ਰਾਜਾ ਹੈ। ਇਹਨੇ ਤਾਂ ਕਬਜ਼ਾ ਕੀਤਾ ਹੈ ਐਵੇਂ ਅੱਤਵਾਦੀ ਨੇ। ਮਾਲਕ ਉਹ ਹੈ, ਕਬਜ਼ਾ ਇਹ ਕਰੀ ਬੈਠਾ ਹੈ। ਸਭ ਘਟ ਤਿਸ ਕੇ ਓਹੁ ਕਰਨੈਹਾਰ। ਉਹ ਤੇ ਕਹਿੰਦੇ ਨੇ ਉਹ ਕਰਨੈਹਾਰ ਹੈ, ਪੈਦਾ ਹੀ ਉਹਨੇ ਕੀਤੇ ਨੇ ਹਿਰਦੇ। ਉਹਦੇ ਚਾਨਣ ਨਾਲ ਹਿਰਦੇ ਜਗਮਗਾ ਰਹੇ ਨੇ, ਉਹਦੇ ਹੀ ਹਿਰਦੇ ਨੇ। ਇਹ ਐਵੇਂ ਮਾਲਕ ਬਣਿਆ ਬੈਠਾ।
ਠੀਕ ਹੈ ਜੀ।
ਜਿਹਦੀ ਰੋਸ਼ਨੀ ਨਾਲ ਹਿਰਦਾ ਜਗਮਗਾ ਰਿਹਾ ਹੈ, ਉਹਦਾ ਨਾਂ ਹੀ ਨਹੀਂ।
ਹਾਂਜੀ।
ਉਹਦਾ ਨਾਂ ਹੀ ਨਹੀਂ ਹੈ। ਰੋਸ਼ਨੀ ਉਹਦੀ ਹੈ, ਘਟ ਤਾਂ ਬਣਿਆ, ਉਹਦਾ ਨਾਂ ਹੀ ਨਹੀਂ।
ਠੀਕ ਹੈ ਜੀ।
ਮਾਲਕ ਮੈਂ ਹਾਂ। ਉਹ ਕਰਨੈਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਉਹਨੂੰ ਤਾਂ ਸਦਾ ਨਮਸਕਾਰ ਕਰਨੀ ਚਾਹੀਦੀ। ਇਹ ਆਪ ਨਮਸਕਾਰ ਲੋਕਾਂ ਤੋਂ ਆਪ ਨੂੰ ਕਰਾਉਣ ਲੱਗਿਆ, ਬਹਿ ਗਿਆ ਚੌੜਾ ਹੋ ਕੇ ਸੰਤ ਬਣ। ਇਹ ਤਾਂ ਆਪ ਨਮਸਕਾਰ ਕਰਾਉਣ ਲੱਗ ਗਿਆ ਲੋਕਾਂ ਤੋਂ। ਅਪਰਾਧੀ ਹੈ, ਅਪਰਾਧੀ, ਅਪਰਾਧੀ। ਉਹ ਸਾਰਿਆਂ ਵਿੱਚ ਉਹ ਵਸਦਾ, ਤੈਨੂੰ ਨਹੀਂ ਦਿਖਿਆ, ਲੋਕਾਂ ਨੂੰ ਤਾਂ ਤੇਰੇ ਚ ਦੀਂਹਦਾ ਹੈ ਵਸਦਾ। ਤੈਨੂੰ, ਉਹ ਲੋਕ ਸੰਤ ਨੇ, ਫਿਰ ਤੂੰ ਸੰਤ ਨਹੀਂ? ਜਿਹੜੇ ਤੈਨੂੰ ਨਮਸਕਾਰ ਕਰਦੇ ਨੇ, ਉਹ ਤਾਂ ਹੈਗੇ ਸੰਤ। ਉਹਨਾਂ ਦੇ ਤਾਂ ਹਿਰਦੇ ਨੇ ਸ਼ੁੱਧ। ਤੂੰ ਨਮਸਕਾਰ ਕਰਾਉਣਾ ਸ਼ੁੱਧ ਹਿਰਦੇ ਵਾਲੇ ਤੇ ਤੂੰ ਅਪਰਾਧੀ। ਤੈਨੂੰ ਨਹੀਂ ਦੀਂਹਦਾ ਉਹਨਾਂ ਦੇ, ਉਹਨਾਂ ਨੂੰ ਤੇਰੇ ਅੰਦਰ ਦੀਂਹਦਾ। ਘਟ ਘਟ ਮੈਂ ਹਰਿ ਜੂ ਬਸੈ, ਉਹਨਾਂ ਨੂੰ ਤਾਂ ਦੀਂਹਦਾ। ਚਲ ਉਹਨਾਂ ਨੇ ਤੈਨੂੰ ਨਮਸਕਾਰ ਕਰ ਵੀ ਦਿੱਤੀ, ਉਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ। ਤੇਰੇ ਹਿਰਦੇ ਜਾ ਰਿਹਾ, ਉਹਨਾਂ ਨੇ ਦੇਖਿਆ, ਨਮਸਕਾਰ ਕਰਤੀ। ਤੈਨੂੰ ਨਹੀਂ ਦਿਖਿਆ ਉਹਨਾਂ ਦੇ ਅੰਦਰ, ਤੈਨੂੰ ਕਾਹਤੇ ਨਹੀਂ ਦਿਖਿਆ? ਅਪਰਾਧੀ ਤੂੰ, ਉਹਨਾਂ ਦੇ ਹਿਰਦੇ ਸ਼ੁੱਧ ਨੇ, ਤੇਰੇ 'ਚ ਕਪਟ ਹੈ। ਮੱਥਾ ਟਿਕਾਉਣ ਵਾਲਾ ਕਪਟੀ ਹੈ, ਟੇਕਣ ਵਾਲਾ ਕਪਟੀ ਨਹੀਂ ਹੈ।
ਠੀਕ ਹੈ।
ਟੇਕਣ ਵਾਲਾ ਸਾਧੂ ਹੈ, ਸੰਤ ਹੈ, ਟਿਕਾਉਣ ਵਾਲਾ ਅਪਰਾਧੀ ਹੈ। ਨਹੀਂ ਦੱਸੋ ਕਿਉਂ ਨਹੀਂ ਹੈ? ਦਲੀਲ ਦੇਣ।
ਠੀਕ ਹੈ।
ਕਿਉਂ ਨਹੀਂ? ਉਹਨਾਂ ਦੇ ਅੰਦਰ ਤੈਨੂੰ ਕਿਉਂ ਨਹੀਂ ਦਿਖਿਆ? ਤੈਂ ਕਿਵੇਂ ਕਹਿ ਤਾ ਟੇਕੋ ਮੈਨੂੰ ਮੱਥਾ? ਗੁਰੂ ਗੋਬਿੰਦ ਸਿੰਘ ਨੇ ਕਿਉਂ ਬੰਦ ਕੀਤਾ, ਮੈਨੂੰ ਮੱਥਾ ਨਾ ਟੇਕੋ, ਫਤਿਹ ਬੁਲਾਓ? ਗੁਰੂਆਂ ਨੇ ਕਿਉਂ ਬੰਦ ਰੱਖਿਆ? ਗੁਰੂ ਘਰ ਨਹੀਂ ਸੀ ਟਿਕਾਉਂਦਾ ਮੱਥਾ ਬਿਲਕੁਲ ਵੀ ਕਿਸੇ ਤੇ। ਚਾਹੇ ਅੱਜ ਜਿੰਨਾ ਮਰਜ਼ੀ ਝੂਠ ਬੋਲੀ ਜਾਣ ਲੋਕ, ਦੇਖੋ।
ਠੀਕ ਹੈ।
ਕਿਸੇ ਗੁਰੂ ਨੇ ਮੱਥਾ ਨਹੀਂ ਟਿਕਾਇਆ ਕਿਸੇ ਤੋਂ ਵੀ। ਹਾਂ,
ਠੀਕ ਹੈ ਜੀ।
ਸਤ ਕਰਤਾਰ, ਗੁਰੂ ਨਾਨਕ ਵੇਲੇ ਸਤ ਕਰਤਾਰ ਕਹਿੰਦੇ ਸੀ। ਆਪਸ ਵਿੱਚ ਹੀ ਮਿਲਦੇ।
ਅੱਛਾ ਜੀ।
ਹਾਂ, ਸਤ ਕਰਤਾਰ, ਉਹ ਕਹਿੰਦੇ ਕਰਤਾਰ ਕਰਤਾਰ, ਅੱਗੋਂ ਜਵਾਬ ਆਉਂਦਾ ਕਰਤਾਰ ਕਰਤਾਰ। ਵੀ ਤੇਰੇ 'ਚ ਵੀ, ਤੂੰ ਵੀ ਕਰਤਾਰ, ਤੇਰੇ ਅੰਦਰ ਵੀ ਕਰਤਾਰ ਹੈ, ਮੇਰੇ ਅੰਦਰ ਵੀ ਕਰਤਾਰ ਹੈ, ਦੋਵੇਂ ਬਰਾਬਰ।
ਠੀਕ ਹੈ ਜੀ।
ਸਤ ਕਰਤਾਰ ਦਾ ਮਤਲਬ ਕਰਤਾਰ ਸਤ ਹੈ, ਕਰਤਾਰ ਹਮੇਸ਼ਾ ਰਹਿੰਦਾ ਹੈ। ਪਹਿਲਾ ਕਹਿੰਦਾ, ਦੂਆ ਕਹਿੰਦਾ ਕਰਤਾਰ ਕਰਤਾਰ, ਤੂੰ ਵੀ ਕਰਤਾਰ ਹੈ, ਤੇਰੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਦੋਵੇਂ ਕਰਤਾਰ ਬਰਾਬਰ ਹੋ ਗਏ। ਅੱਜ ਸਭ ਕੁਝ ਝੂਠ ਲਿਖਿਆ ਹੋਇਆ ਸਾਡੇ। ਇਹ ਸੰਤਾਂ ਨੇ ਸਾਧ ਰਹੇ ਗੁਰਦੁਆਰੇ 'ਚ, ਸਾਰੇ ਝੂਠ ਬੋਲ।
ਠੀਕ ਹੈ।
ਦਸਮ ਪਾਤਸ਼ਾਹ ਨੇ ਉੱਦਾਂ ਹੀ ਬੈਨ ਲਾਤਾ ਫਤਿਹ ਬੁਲਾਓ। ਹਾਂ, ਉਹਨਾਂ ਨੂੰ ਐ ਸੀ ਵੀ ਗਾਹਾਂ ਨੂੰ ਨਾ ਕਿਤੇ ਲੱਗ ਜਾਣ, ਜਿਵੇਂ ਬੰਦਾ, ਇਹ ਤਾਂ ਬੰਦੇ ਬਹਾਦਰ ਨੇ ਸ਼ੁਰੂ ਕੀਤਾ ਪੈਰੀਂ ਹੱਥ ਲਾਉਣ।
ਅੱਛਾ ਜੀ।
ਸਾਧ ਸੀ ਨਾ, ਪਹਿਲਾਂ ਲਾਉਂਦਾ ਰਿਹਾ ਸੀ ਉੱਥੇ।
ਅੱਛਾ ਜੀ।
ਪਹਿਲਾਂ ਬੈਰਾਗੀ ਸੀ, ਸਾਧ ਸੀਗਾ, ਉਹ ਫਿਰ ਜਾ ਕੇ ਸਾਧ ਬਣਨ ਜਾ ਗਿਆ। ਉਹ ਪੂਰਾ ਇੰਨਾ ਟਾਈਮ ਮਿਲਿਆ ਹੀ ਨਹੀਂ, ਪੂਰਾ ਛੱਡਿਆ ਹੀ ਨਹੀਂ ਗਿਆ, ਪੂਰਾ ਬਦਲਿਆ ਹੀ ਨਹੀਂ ਸੀ ਹੋਇਆ, ਵਿਗੜਿਆ ਹੋਇਆ ਹੀ ਸੀ ਪਹਿਲਾਂ ਹੀ। ਵਿਗੜਿਆ ਹੋਇਆ ਤਾਂ ਦੱਸਿਆ ਹੀ ਸੀ, ਵਿਗੜਿਆ ਹੋਇਆ ਉੱਥੇ ਜਾਇਓ ਨਾ, ਉਹ ਸਾਧ ਚੰਗਾ, ਉਹਦੇ ਕੋਲ ਨਾ ਜਾਇਓ। ਇਹ ਕਹਿੰਦੇ ਉਹਦੇ ਕੋਲੇ ਜਾਣਾ। ਉਹ ਡਰਦਾ ਮੰਨ ਗਿਆ ਉਦੋਂ, ਛਿੱਤਰ ਪਰੇਡ ਨਾ ਕਰ ਦੇਣ। ਡਰਦਾ ਹੀ ਮੰਨਿਆ ਸੀਗਾ ਬੰਦਾ ਬਹਾਦਰ ਉਦੋਂ। ਸਿੰਘ ਵੀ ਸਜ ਗਿਆ, ਆਉਂਦਾ ਹੀ ਫਿਰ ਵਿਗੜ ਗਿਆ। ਇਹ ਤਾਂ ਜਦੇ ਵਿਗੜ ਗਿਆ ਇੱਥੇ ਆਉਂਦੇ ਸਾਰ। ਹਾਂ, ਹਾਂਜੀ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਪ੍ਰਭ ਦੀ ਉਸਤਤ ਕਰੋ ਦਿਨ ਰਾਤ। ਤਿਸੈ ਧਿਆਵੋ ਸਾਸ ਗਰਾਸ, ਸਾਸ ਗਰਾਸ, ਉਹਦੇ ਨਾਲ ਧਿਆਨ ਰੱਖੋ। ਹਰ ਸਾਸ ਨਾਲ ਉਹ ਧਿਆਨ ਰੱਖੋ ਉਹਦਾ। ਹਾਂ।
ਸਾਸ ਗਿਰਾਸ ਤੋਂ ਕੀ ਭਾਵ ਬਣਦਾ ਜੀ?
ਗਰਾਸ ਹੈ, ਹਰ ਸਾਸ ਦੇ ਨਾਲ ਕੁਝ ਮਿਲਦਾ ਸਾਨੂੰ ਗਿਆਨ।
ਹਾਂ ਹਾਂ।
ਹਰ ਸਾਹ ਦੇ ਨਾਲ ਗਰਾਸ ਮਿਲਦਾ, ਗਿਆਨ ਮਿਲਦਾ।
ਠੀਕ ਹੈ ਜੀ।
ਹਾਂ।
ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ।
ਸਭ ਕੁਝ ਵਰਤੇ ਤਿਸ ਕਾ ਕੀਆ, ਉਹਦਾ ਕੀਆ ਹੀ ਵਰਤਦਾ ਸਭ ਕੁਝ।
ਠੀਕ ਹੈ ਜੀ।
ਜੈਸਾ ਕੋ
ਕੀਆ, ਜੈਸਾ ਕਰੇ।
ਹਾਂ, ਉਹ ਤਾਂ ਜੈਸਾ ਕੋਈ, ਜੈਸੀ ਕਿਸੇ ਦੀ ਇੱਛਾ ਹੁੰਦੀ ਹੈ, ਉਹੋ ਜਿਹਾ ਬਣ ਜਾਂਦਾ। ਕੋਈ ਸਾਧ ਬਣ ਜਾਂਦਾ, ਕੋਈ ਚੋਰ ਬਣ ਜਾਂਦਾ। ਕੋਈ ਸਾਧ ਬਣ ਜਾਂਦਾ, ਕੋਈ ਅਸਾਧ ਬਣ ਜਾਂਦਾ। ਉਹ ਤਾਂ ਉਹਦੀ ਇੱਛਾ ਤੇ ਬਣਨ ਵਾਲੀ ਤੇ।
ਐਸਾ ਕੋਈ ਰਸਤਾ ਫੜਦਾ, ਉਸਾ ਬਣ ਜਾਂਦਾ।
ਠੀਕ ਹੈ।
ਐਸਾ ਭਾਵੇ ਤੈਸਾ ਹੋਏ।
ਹਾਂਜੀ।
ਚੋਰ ਬਣ ਜਾਂਦਾ, ਜੇ ਕੋਈ ਚੋਰ ਬਣਨਾ ਚਾਹੇ ਕਿਹੜਾ ਕੋਈ ਰੋਕੂ?
ਠੀਕ ਹੈ।
ਕੋਈ ਬੁਰਾ ਬਣ ਜਾਂਦਾ, ਕੋਈ ਭਲਾ ਬਣ ਜਾਂਦਾ।
ਠੀਕ ਹੈ। ਆਪਣਾ ਖੇਲ ਆਪ ਕਰਣੈਹਾਰ, ਦੂਸਰ ਕੌਣ ਕਹੈ ਵਿਚਾਰ।
ਆਹ ਦੇਖੋ, ਕਹਿਤੀ ਨਾ ਗੱਲ। ਇਹ ਆਪਣਾ ਖੇਲ ਆਪ ਕਰਦਾ, ਨੀਅਤ ਵੀ ਮੈਂ ਚੋਰਾਂ ਦੇ ਧੜੇ ਜਾਣਾ, ਮੈਂ ਸਾਧਾਂ ਦੇ ਧੜੇ ਜਾਣਾ। ਇੱਥੇ ਤਾਂ ਹੁਣ ਇੱਕ ਪਾਸੇ ਦੇਵਤੇ ਨੇ, ਇੱਕ ਪਾਸੇ ਰਾਖਸ਼ ਨੇ, ਖੇਡ ਹੈ ਨਾ। ਗੁਰਮੁਖ ਨੇ ਔਰ ਮਨਮੁਖ ਨੇ, ਮਨਮੁਖਾਂ ਵਾਲੇ ਟੀਮ ਦੇ ਵਿੱਚ ਖੇਡਣਾ ਹੈ, ਗੁਰਮੁਖਾਂ ਦੀ ਟੀਮ ਵਿੱਚ ਖੇਡਣਾ। ਫੈਸਲਾ ਤਾਂ ਇਹਨੇ ਆਪੇ ਕਰਨਾ।
ਠੀਕ ਹੈ।
ਕੌਣ ਕਰੂਗਾ? ਜਿੱਧਰ ਜੀ ਕਰਦਾ ਉੱਧਰ ਹੋ ਜਾਂਦਾ। ਕੋਈ ਗੁਰਮਤਿ ਦੇ ਵਿਰੋਧ ਚ ਹੋ ਜਾਂਦਾ, ਗੁਰਮਤਿ ਦੇ ਹੋ ਜਾਂਦਾ। ਕੋਈ ਰਜੋਗੁਣ ਵਾਲਾ ਵਿਚਾਲਾ ਦੋਈ ਪਾਸੇ ਵਿਚਾਲੇ ਰਹਿੰਦਾ, ਉਹ ਵੀ ਸੁਣਨਾ ਤਾਂ ਉਧਰ ਵੀ ਸੁਣਨਾ, ਤੇ ਉਹ ਭੱਬਲ ਭੂਸੇ ਪਿਆ ਰਹਿੰਦਾ, ਉਹ ਰਜੋਗੁਣੀ ਨੇ।
ਅੱਛਾ।
ਤਿੰਨੇ ਤਾਂ ਲੈਂਦੇ ਰਜੋਗੁਣੀ ਕਰਕੇ ਸੁਣਨ ਵਾਲੇ ਨੇ, ਸੁਣਾਉਣ ਵਾਲੇ ਤਮੋਗੁਣੀ ਨੇ, ਸਤੋਗੁਣੀ ਨੇ।
ਠੀਕ ਹੈ।
ਜਾਂ ਗੁਰਮੁਖ ਨੇ, ਮਨਮੁਖ ਨੇ, ਦੋ ਧੜੇ ਨੇ।
ਹਾਂਜੀ, ਦੂਸਰ ਕੌਣ, ਹਾਂਜੀ। ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ, ਬੜਭਾਗੀ ਨਾਨਕ ਜਨ ਸੇ।
ਜਿਸ ਨੂੰ ਕਿਰਪਾ ਕਰੇ ਤਿਸ ਨੂੰ ਆਪਣਾ ਨਾਮ ਦੇ, ਜਿਹਨੂੰ ਕਿਰਪਾ ਕਰਦਾ ਉਹਨੂੰ ਆਪਣਾ ਨਾਮ ਦੇ ਦਿੰਦਾ। ਨਾਨਕ ਕਹਿੰਦਾ ਉਹ ਜਨ ਬੜਭਾਗੀ ਨੇ, ਬੜਭਾਗੀ ਜਨ ਨੇ। ਉਹ ਬੜਭਾਗੀ ਨੇ ਜਿਨ੍ਹਾਂ ਨੂੰ ਨਾਮ ਦੇ ਦਿੰਦਾ ਆਪਣਾ।
ਠੀਕ ਹੈ ਜੀ।
ਬਾਕੀ ਖੇਡ ਖੇਡਦੇ ਰਹਿੰਦੇ। ਨਾਮ ਮਿਲ ਜਾਂਦਾ, ਸਭ ਤੋਂ ਵੱਡੇ ਭਾਗ ਵਾਲਾ ਉਹ ਹੈ ਜਿਹਨੂੰ ਨਾਮ ਮਿਲ ਜਾਂਦਾ। ਉਹ ਪਾਸ ਹੈ।
ਠੀਕ ਹੈ ਜੀ।
ਹਾਂ।
ਤੇ 13ਵੀਂ ਅਸ਼ਟਪਦੀ ਦੀ ਸਮਾਪਤੀ ਹੈ ਜੀ।
ਹਾਂਜੀ।
ਇੱਕ ਸਵਾਲ ਤੁਹਾਨੂੰ ਪੁੱਛਣਾ ਸੀ, ਜਿਹੜਾ ਪਿਛਲੀ ਆਪਾਂ ਅਸ਼ਟਪਦੀ ਕੀਤੀ ਹੈ, ਉਹਦੇ ਵਿੱਚ ਅੱਖਰ ਸੰਤ ਵੀ ਆਉਂਦਾ ਤੇ ਸੰਤਨ ਵੀ ਆਉਂਦਾ।
ਸੰਤਨ ਬਹੁ ਵਚਨ ਹੈ।
ਤੇ ਉਹ ਕਿਸ ਤਰ੍ਹਾਂ ਵੀ ਸੰਤਨ ਤਾਂ ਫਿਰ ਬਾਹਰ ਹੀ ਹੋਣਗੇ, ਅੰਦਰ ਤਾਂ ਨਹੀਂ ਹੋ ਸਕਦੇ ਹਨ?
ਕਿਉਂ?
ਅੰਦਰ ਸੰਤਨ ਕਿਵੇਂ ਬਹੁਤੇ ਹੋ ਜਾਣਗੇ? ਅੰਦਰ ਤਾਂ ਇੱਕ ਸੰਤ ਹੀ ਹੋਏਗਾ।
ਹਾਂ, ਇੱਕ ਸੰਤ ਹੈ। ਇੱਕ ਸੰਤ ਹੈ ਅੰਦਰ ਤਾਂ, ਇਹ ਠੀਕ ਹੈ।
ਜਿਵੇਂ ਹੈਗਾ ਸੰਤ।
ਸਭ ਦੇ ਅੰਦਰ ਹੈ ਸੰਤ। ਸਭ ਦੇ ਅੰਦਰ ਹੈ ਸੰਤ।
ਠੀਕ ਹੈ ਜੀ। ਹੁਣ ਸੰਤ ਕੇ ਦੂਖਨ ਤੇ ਮੁਖ ਭਵੈ, ਸੰਤਨ ਕੈ ਦੂਖਨ ਕਾਗ ਜਿਉ ਲਵੈ।
ਉਹ ਸੰਤ ਜਿਹੜੇ ਗੁਰਮੁਖ ਨੇ, ਜਿਹੜੇ ਗੁਰਮੁਖ ਨੇ, ਸੰਤ ਨੇ ਸਾਰੇ।
ਜੇ ਜਿਵੇਂ ਹੁਣ ਮੂਰਤੀਆਂ ਆਈਆਂ ਗੁਰਦੁਆਰੇ ਵਿੱਚ, ਬਹੁਤ ਸਾਰੇ ਗੁਰਮੁਖ ਸੀ ਜਿਹੜੇ ਦੁਖੀ ਸੀ ਸਿੱਖ, ਤੇ ਉਹਨਾਂ ਨੂੰ ਦੁੱਖ ਨਹੀਂ ਪਹੁੰਚਿਆ ਉਸ ਗੱਲ ਦਾ।
ਤਾਂ ਇੱਥੇ ਫਿਰ ਇਹ ਇੱਕ ਤੋਂ ਵੱਧ ਜਿਹੜੇ ਉਹਨਾਂ ਵਾਸਤੇ ਆਏਗਾ। ਹਾਂਜੀ,
ਗੁਰਮੁਖ ਨੇ ਜਿਹੜੇ ਗੁਰਸਿੱਖ ਨੇ, ਸੰਤ ਨੇ ਉਹ।
ਠੀਕ ਹੈ ਜੀ।
ਹਾਂ, ਗੁਰਸਿੱਖ ਨੂੰ ਸੰਤ ਕਿਹਾ।
ਇਸ ਤਰ੍ਹਾਂ ਹੀ ਸੰਤਨ ਕੈ ਦੁਖਨ ਸਰਪ ਜੋਨੀ ਪਾਏ। ਇਹ ਉੱਪਰ ਸੰਤ ਵੀ ਆ ਜਾਂਦਾ, ਸੰਤਨ ਵੀ, ਦੋਹੇ ਚੱਲਦੇ ਆ।
ਹਾਂਜੀ ਹਾਂ।
ਠੀਕ ਹੈ ਜੀ। ਇਹ ਫਿਰ ਮਤਲਬ ਸੰਤ ਆਪਣੀ ਗੱਲ ਹੋ ਰਹੀ ਹੈ, ਸੰਤਨ ਹੈਗੀ ਹੈ, ਬਹੁਵਚਨ ਹੈ, ਇੱਕ ਨਾਲੋਂ ਵੱਧ।
ਉਹ ਜਿਵੇਂ ਹੁਣ ਦੇਖੋ ਨਾ, ਜੇ ਹੁਣ ਗੁਰੂ ਘਰ ਦੇ ਵਿੱਚ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਲਿਆ, ਕਿੰਨੇ ਗੁਰਸਿੱਖ ਹਿਰਦੇ ਦੁਖੀ ਹੋਏ।
ਠੀਕ ਹੈ ਜੀ। ਮੈਨੂੰ ਲੱਗਦਾ ਸਿਰਫ ਇੱਕ ਪੌੜੀ ਇੱਕ ਪੱਤੇ 'ਚ ਆਉਂਦਾ ਇਹ, ਹੋਰ ਨਹੀਂ ਕਿਤੇ ਆਉਂਦਾ। ਹੋਰ ਤਾਂ ਸੰਤ ਹੀ ਚੱਲਦਾ, ਸੰਤਨ ਇੱਕੇ ਜਗ੍ਹਾ ਆਉਂਦਾ।
ਹਾਂ, ਐ ਨਾ ਜਿਹੜੇ ਜਿਹੜੇ ਸੱਚ ਦੇ ਨਾਲ ਜੁੜੇ, ਸੱਚ ਜਿਵੇਂ ਜਦੋਂ ਵੀ ਕੋਈ ਅਨਿਆਂ ਹੁੰਦਾ, ਜਿਹੜੇ ਲੋਕ ਦੁਖੀ ਹੁੰਦੇ ਨੇ ਉਸ ਵੇਲੇ, ਉਹ ਸਾਰੇ ਸੰਤ ਨੇ, ਸਾਰਿਆਂ ਦੇ ਅੰਦਰ ਦਾ ਦੁਖੀ ਹੁੰਦਾ, ਅੰਤਰਾਤਮਾ ਦੁਖੀ ਹੁੰਦੀ ਹੈ, ਉਹ ਸੰਤ ਸਾਰੇ ਹੀ ਸੰਤਨ ਆ ਜਾਂਦਾ।
ਠੀਕ ਹੈ ਜੀ।
ਜਿਹੜਾ ਅੰਤਰਾਤਮਾ ਦੁਖੀ ਹੈ ਲੋਕਾਂ ਦੀ ਜਿਹੜੇ ਕੰਮ ਤੋਂ, ਉਹ ਸੰਤਨ ਕਾ ਹੋ ਗਿਆ। ਹੁਣ ਜਿਵੇਂ ਬੜੇ ਬੜੇ ਕਰਪਸ਼ਨ ਦੇ ਕੇਸ ਹੁੰਦੇ ਨੇ, ਅੰਦਰੋਂ ਦੁਨੀਆ ਦੁਖੀ ਹੈ,
ਠੀਕ ਹੈ ਜੀ।
ਸੰਤਨ ਦਾ ਦੁੱਖ ਨਹੀਂ ਮੰਨਿਆ ਜਾਊ ਉਹ ਵੀ। ਉਹਨਾਂ ਦੀ ਵਾਹ ਚੱਲਦੀ ਨਹੀਂ, ਦੁਖੀ ਨੇ ਵਿਚਾਰੇ। ਹਾਂ,
ਠੀਕ ਹੈ ਜੀ।
ਅੰਤਰਾਤਮਾ ਜਾਂ ਦੁਖੀ ਹੁੰਦੀ ਹੈ ਬਹੁਤੇ ਆਦਮੀ ਦੀ, ਉਹ ਸੰਤ ਦਾ ਦੁੱਖ ਹੋ ਜਾਂਦਾ ਫਿਰ।